ਹਾਂ, ਅੱਜ ਮੋਗਾ ਪੁਲਿਸ ਵੱਲੋਂ ਨਕਲੀ ਪੁਲਿਸ ਵਾਲੇ ਜਿਹੜੇ ਹੈਗੇ ਆ ਬਣ ਕੇ ਇੱਕ ਜਿਹੜੇ ਲੋਕਾਂ ਨੂੰ ਠੱਗਦੇ ਸੀ, ਉਹ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਵਿੱਚ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਅ, ਅ, ਜੀਤੋਵਾਲ ਥਾਣੇ 'ਚ ਕਿ ਕਿਸ ਤਰ੍ਹਾਂ ਦਾ ਜਿਹੜਾ ਗਿਰੋਹ ਹੈਗਾ, ਉਹ ਲੋਕਾਂ ਦੇ ਘਰੇ ਜਾਂਦਾ ਹੈਗਾ ਤੇ ਲੋਕਾਂ ਨੂੰ ਡਰਾ ਕੇ ਉਹ ਜਿਹੜਾ ਹੈਗਾ ਪੈਸੇ ਲੈਂਦਾ ਹੈਗਾ ਡਰਾ ਕੇ ਪੁਲਿਸ ਵਾਲਿਆਂ ਦੀ ਆੜ 'ਚ ਉੱਤੇ। ਇਸ ਦੇ ਤਹਿਤ ਹੀ ਅਸੀਂ ਇੱਕ FIR number 108 29/9/2025 ਨੂੰ ਜਿਹੜੀ ਹੈਗੀ ਹੈ ਥਾਣਾ ਜੀਤੋਵਾਲ ਅੰਡਰ ਸੈਕਸ਼ਨ 319, 318, 308, 205, 351, 61 BNS ਜਿਹੜੀ ਰਜਿਸਟਰ ਕੀਤੀ ਸੀ, ਜਿਹੜੀ FIR 6 ਬੰਦਿਆਂ ਦੇ ਖਿਲਾਫ ਅਸੀਂ ਰਜਿਸਟਰ, ਜਿਸ ਵਿੱਚੋਂ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਦੇ ਹੋਏ ਥਾਣੇ ਦੀ ਪੁਲਿਸ ਨੇ ਚਾਰ ਬੰਦੇ ਪਕੜ ਲਏ, ਛੇਆਂ ਚ ਦੋ ਫਰਾਰ ਹੋ ਗਏ ਤੇ ਚਾਰਾਂ ਕੋਲੋਂ ਸਾਨੂੰ ਇੱਕ ਕਾਰ ਜਿਹੜੀ ਬਰਾਮਦ ਹੋਈ ਹੈਗੀ ਹੈ। ਕਾਰ ਨੰਬਰ PB 11 BR 4940 Swift car ਹੈਗੀ ਹੈ ਚਿੱਟੇ ਰੰਗ ਦੀ। ਇਸ ਵਿੱਚੋਂ ਸਾਨੂੰ ਪੰਜ ਵਰਦੀਆਂ ਵੀ ਜਿਹੜੀਆਂ ਇਹ ਬਰਾਮਦ ਹੋਈਆਂ ਹੈਗੀਆਂ, ਜਿਨ੍ਹਾਂ ਨੇ ਇਹ ਜਿਹੜੀਆਂ ਦੋ NGO rank ਦੀਆਂ ਤੇ ਤਿੰਨ ਜਿਹੜੀਆਂ ਹੈਗੀਆਂ ਸੀ ਕਾਂਸਟੇਬਲ ਰੈਂਕ ਦੀਆਂ ਇਹ ਯੂਨੀਫਾਰਮ ਹੈਗੀਆਂ ਸੀ। ਇਹਨਾਂ ਨੇ ਇਹੀ ਯੂਨੀਫਾਰਮ ਪਾ ਕੇ, ਇਹਨਾਂ 'ਚ 6 ਜਣਿਆਂ ਦਾ ਗਰੋਹ, ਇਹਨਾਂ ਨੇ ਪੰਜ ਜਣਿਆਂ ਨੇ ਯੂਨੀਫਾਰਮ ਪਾ ਕੇ ਇੱਕ ਮਹਿਲਾ ਤੋਂ, ਜਿਹੜੀ ਢੁੱਡੀਕੇ ਦੀ ਕੋਈ ਮਹਿਲਾ ਹੈਗੀ ਸੀ, ਉਸ ਕੋਲੋਂ 1.5 ਲੱਖ ਰੁਪਇਆ ਲੈਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਪੁਲਿਸ ਨੂੰ ਇਨਫੋਰਮੇਸ਼ਨ ਆਈ ਤੇ ਜਿਹੜੀ ਹੈਗੀ ਹੈ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਚਾਰ ਬੰਦੇ ਨੂੰ ਅਸੀਂ ਅਰੈਸਟ ਕਰ ਲਿਆ।